ਤੁਸੀਂ ਦੇਖ ਰਹੇ ਹੋ News Malwa Times ਤੋਂ ਮੁਨਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਮਾਲੇਰਕੋਟਲਾ ਬਲਾਕ ਤੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਨਤੀਜੇ ਸਾਹਮਣੇ ਆ ਗਏ ਹਨ। ਬਲਾਕ ਸਮਿਤੀ ਦੀਆਂ 15 ਸੀਟਾਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ 6 ਸੀਟਾਂ ਤੇ ਜਿੱਤ ਕੇ ਅੱਗੇ ਰਿਹਾ, ਜਦਕਿ ਆਮ ਆਦਮੀ ਪਾਰਟੀ ਨੇ ਪੰਜ ਅਤੇ ਕਾਂਗਰਸ ਨੇ ਚਾਰ ਸੀਟਾਂ ਹਾਸਲ ਕੀਤੀਆਂ। ਜ਼ਿਲ੍ਹਾ ਪ੍ਰੀਸ਼ਦ ਦੀਆਂ ਤਿੰਨ ਸੀਟਾਂ ਵਿੱਚੋਂ ਦੋ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ, ਜਦਕਿ ਇੱਕ ਸੀਟ ਕਾਂਗਰਸ ਦੇ ਹਿੱਸੇ ਆਈ। ਅਕਾਲੀ ਦਲ ਨੂੰ ਇੱਥੇ ਕੋਈ ਸੀਟ ਨਹੀਂ ਮਿਲੀ। ਨਤੀਜੇ ਤੋਂ ਬਾਅਦ ਮਾਲੇਰਕੋਟਲਾ ਦੇ ਵਿਧਾਇਕ ਡਾਕਟਰ ਜ਼ਮੀਲ ਉਰ ਰਹਿਮਾਨ ਨੇ ਅਕਾਲੀ ਦਲ ਦੇ ਇੰਚਾਰਜ ਜ਼ਾਹਿਦਾ ਸੁਲੇਮਾਨ ਨੇ ਵੋਟਰਾਂ ਦਾ ਧੰਨਵਾਦ ਕੀਤਾ।
ਐਮਐਲਏ ਸਾਹਿਬ, ਅੱਜ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸਮਤੀਆਂ ਦੇ ਰਿਜ਼ਲਟ ਆਏ ਨੇ ਤੇ ਇਹਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ? ਕਿੰਨੀਆਂ ਕੁ ਤੁਹਾਨੂੰ ਸੀਟਾਂ ਮਾਲੇਰਕੋਟਲਾ ਹਲਕੇ 'ਚ ਮਿਲੀਆਂ?
ਕਈ ਸੀਟਾਂ ਤੇ ਗਿਣਤੀ ਅਜੇ ਚੱਲ ਰਹੀ ਹੈ ਔਰ ਲੋਕਾਂ ਦਾ ਫਤਵਾ ਹੈ ਔਰ ਅਸੀਂ ਉਸ ਨੂੰ ਮਤਲਬ ਵੀ ਸਿਰ ਮੱਥੇ ਕਬੂਲ ਕਰਦੇ ਹਾਂ। ਕਈ ਸੀਟਾਂ ਅਸੀਂ ਜਿੱਤੇ ਹਾਂ ਔਰ ਕਈ ਤੇ ਜ਼ਬਰਦਸਤ ਟੱਕਰ ਹੋਈ ਹੈ ਤੇ ਕੁਝ ਸੀਟਾਂ ਸਾਡੇ ਥੋੜ੍ਹੀ ਜਿਹਾ ਕਮੀ ਰਹੀ ਹੈ। ਉਹ ਅਸੀਂ ਸਮੀਖਿਆ ਕਰਾਂਗੇ, ਜਿੱਥੇ ਕਿਤੇ ਕਮੀ ਰਹੀ ਉਹਨੂੰ ਵੀ ਦੂਰ ਕਰਾਂਗੇ ਔਰ ਹੋਰ ਜ਼ਿਆਦਾ ਅੱਗੇ ਨੂੰ ਅਸੀਂ ਮਜ਼ਬੂਤੀ ਦੇ ਨਾਲ ਅੱਗੇ ਵਧਾਂਗੇ ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਜ਼ਿਆਦਾ ਅਸੀਂ ਮਿਹਨਤ ਕਰਕੇ ਪਾਰਟੀ ਨੂੰ ਮਜ਼ਬੂਤ ਕਰਾਂਗੇ।
ਕਿਹੜੇ ਮੁੱਦੇ ਰਹੇ ਹੋਣਗੇ ਜਿਹਦੇ ਕਰਕੇ ਲੋਕਾਂ ਦਾ ਨਿਰਾਸ਼ਾ ਹੋਈ ਹੈ ਕਿ ਇੱਦਾਂ ਦੀ ਗੱਲ, ਜਿਹੜੇ ਮੁੱਦਿਆਂ ਦਾ ਹੋਊਗਾ?
ਕਈ ਚੀਜ਼ਾਂ ਨਾ ਉਹ ਮਤਲਬ ਅਸੀਂ ਸਮੀਖਿਆ ਕਰਾਂਗੇ, ਸਮੀਖਿਆ ਕਰਨ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਜੀ।
ਜ਼ਾਹਿਦਾ ਜੀ, ਤੁਸੀਂ ਹਲਕਾ ਇੰਚਾਰਜ ਹੋ, ਅਕਾਲੀ ਦਲ ਦੇ ਵਿੱਚ ਤੁਸੀਂ ਪ੍ਰਵੇਸ਼ ਕੀਤਾ ਹੈਗਾ ਤੇ ਪਹਿਲਾ ਇਲੈਕਸ਼ਨ ਸੀ ਪੇਂਡੂ ਖੇਤਰ ਦਾ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਦਾ। ਇਹਦੀ ਤੁਹਾਡੀ ਕਾਰਕਰਦਗੀ ਵਧੀਆ ਰਹੀ ਹੈ, ਕਿਵੇਂ ਰਹੀ, ਕੀ ਕਾਰਨ ਰਹੇ ਜਿਹਦੇ ਕਰਕੇ ਤੁਸੀਂ ਇਹ ਵੱਧ ਕੇ ਆਏ ਹੋ?
ਜੀ, ਪਹਿਲਾਂ ਤਾਂ ਮੈਂ ਅੱਲਾ ਦਾ ਬਹੁਤ ਸ਼ੁਕਰ ਅਦਾ ਕਰਨਾ ਚਾਹੁੰਦੀ ਹਾਂ ਕਿ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਨੇ ਮੈਨੂੰ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਨੂੰ ਇਸ ਹਲਕੇ ਨਾਲ ਬਹੁਤ ਪਿਆਰ ਹੈ ਔਰ ਇਹਨਾਂ ਦੇ ਲੋਕਾਂ ਦੇ ਜਿੰਨਾ ਵੀ ਮੇਰਾ ਆਪਣਾ ਹਲਕਾ ਹੈ ਤੇ ਮੈਂ ਲੋਕਾਂ ਦਾ ਦਰਦ ਜੋ ਹੈ ਉਹਨੂੰ ਸਮਝਦੀ ਹਾਂ, ਜਿਹਨੂੰ ਦੇਖਦੇ ਹੋਏ ਮੈਂ ਲੋਕਾਂ 'ਚ ਵਿਚਰੀ ਹਾਂ। ਤੇ ਮੈਂ ਸਭ ਤੋਂ ਵੱਡਾ ਜਿਹੜਾ ਹੋਰ ਇਸ ਤੋਂ ਵੀ ਵੱਡਾ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਨੂੰ ਦੂਸਰੇ ਨੰਬਰ ਤੇ ਲਿਆਂਦਾ ਹੈ ਤੇ ਬਹੁਤ ਮਿਹਨਤ ਕੀਤੀ ਹੈ। ਔਰ
ਬਲਾਕ ਸੰਮਤੀ ਦੀਆਂ ਕਿੰਨੀਆਂ ਸੀਟਾਂ ਤੁਹਾਨੂੰ ਆਈਆਂ?
ਸਾਨੂੰ 15 ਚੋਂ ਸੱਤ ਸੀਟਾਂ ਆਈਆਂ ਨੇ ਔਰ ਬਹੁਤ ਵੱਡੀ ਜਿੱਤ ਹੈ, ਸ਼੍ਰੋਮਣੀ ਅਕਾਲੀ ਦੀ ਬਹੁਤ ਵੱਡੀ ਜਿੱਤ ਹੈ ਕਿ ਸਾਨੂੰ ਸੱਤ। ਔਰ ਇਹਨਾਂ ਦੇ ਹੰਕਾਰ ਨੇ, ਇਹਨਾਂ ਦੋਨੋਂ ਪਾਰਟੀਆਂ ਜਿਨ੍ਹਾਂ ਨੇ ਕਦੇ ਲੋਕਾਂ ਦੇ ਮੁੱਦਿਆਂ ਨੂੰ ਸਮਝਿਆ ਹੀ ਨਹੀਂ ਹੈ, ਇਹਨਾਂ ਨੇ ਲੋਕਾਂ ਦੀ ਨਬਜ਼ ਨੂੰ ਪਹਿਚਾਣਿਆ ਹੀ ਨਹੀਂ ਹੈ, ਇਹਨਾਂ ਨੇ ਲੋਕਾਂ ਦੀ ਆਵਾਜ਼ ਹੀ ਨਹੀਂ ਬਣੇ, ਇਹ ਹਮੇਸ਼ਾ ਹੰਕਾਰ 'ਚ ਡੁੱਬੇ ਰਹੇ, ਜਿਹਦਾ ਲੋਕਾਂ ਨੇ ਅੱਜ ਇਹਨਾਂ ਨੂੰ ਸਬਕ ਸਿਖਾਤਾ।
ਜ਼ਿਲ੍ਹਾ ਪ੍ਰੀਸ਼ਦ ਤੁਹਾਡੀ ਕਿਵੇਂ ਕਾਰਕਰਦਗੀ?
ਜੀ, ਕਹਿ ਰਹੇ?
ਜ਼ਿਲ੍ਹਾ ਪ੍ਰੀਸ਼ਦ ਜਿਹੜਾ ਤਿੰਨ ਸੀਗੀਆਂ, ਉਹਦੇ 'ਚ ਤੁਹਾਡੀ ਕੀ ਪੋਜੀਸ਼ਨ ਹੈ?
ਸਾਡੀ ਪੋਜੀਸ਼ਨ ਬਹੁਤ ਸਟਰੋਂਗ ਰਹੀ। ਅਸੀਂ ਤਿੰਨਾਂ ਨੂੰ ਵੱਡੀ ਫਾਈਟ ਦਿੱਤੀ ਹੈ ਔਰ ਬਹੁਤ ਘੱਟ ਮਾਰਜਨ ਨਾਲ ਜਿਹੜੀ ਸਾਡੀ ਹਾਰ ਹੋਈ ਹੈ। ਪਰ ਫਿਰ ਮੈਂ ਵੀ ਜਿੰਨੇ ਵੀ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਸਾਡੇ ਲੜੇ ਨੇ ਵਰਕਰ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਘਬਰਾਉਣ ਦੀ ਲੋੜ ਨਹੀਂ, ਇਹ ਸਾਡੀ ਵੱਡੀ ਜਿੱਤ ਹੈ ਤੇ ਅਸੀਂ ਇਹਦੇ ਲਈ ਬਹੁਤ ਖੁਸ਼ ਹਾਂ।